ਆਪਾਂ ਖਬਰ ਸਾਂਝੀ ਕੀਤੀ ਸੀ ਕੁਝ ਦਿਨ ਪਹਿਲਾਂ ਜਿਹੜੀ ਬਿਸ਼ਨੋਈ ਤੇ ਗੋਲਡੀ ਬਰਾੜ ਵਾਲੀ, ਹੁਣ ਆ ਗਈ ਹੈ ਜੀ, ਡਿਕਲੇਅਰ ਹੋ ਗਈ। ਅਨਮੋਲ ਬਿਸ਼ਨੋਈ ਨਾਲ ਕਹਿੰਦੇ ਸਾਡਾ ਕੋਈ ਸਬੰਧ ਨਹੀਂ, ਗੋਲਡੀ ਬਰਾੜ ਨੇ ਕਹਿਤਾ ਜੀ।
ਬਿਲਕੁਲ ਜੀ, ਕਨਫਰਮ ਹੋ ਗਈ ਹੈ ਇਹ, ਕਿਉਂਕਿ ਇੱਕ ਜਿਹੜੀ ਹੈਗੀ ਹੈ ਇਹਨਾਂ ਨੇ Lawrence Bishnoi ਦੇ ਨਾਲ ਜਿਹੜੇ ਮਤਭੇਦ ਹੋਏ ਹੈ ਉਹਦੇ ਵਿੱਚ ਲਾਰੈਂਸ ਦਾ ਤਾਂ ਸਿੱਧਾ ਨਾਂ ਨਹੀਂ ਲਿਆ, ਲੇਕਿਨ ਅਨਮੋਲ ਬਿਸ਼ਨੋਈ ਆਪਣੀ ਤੁਹਾਡੀ ਜਿਹੜੀ ਕੀ ਹੈ ਗੋਲਡੀ ਬਰਾੜ ਦੀ ਇੱਕ ਦੋ ਮਿੰਟ ਤੇ ਚਾਲੀ ਸੈਕਿੰਡ ਦੀ ਜਿਹੜੀ ਹੈਗੀ ਆਡੀਓ ਹੈ ਉਹ ਜਨਤਕ ਹੋਈ ਹੈ। ਉਹਦੇ ਵਿੱਚ ਉਹ ਕਹਿੰਦੇ ਆ ਕਿ ਸਤਾਰਾਂ ਜੂਨ ਨੂੰ ਗੰਗਾ ਨਗਰ ਦੇ ਵਿੱਚ ਆਸ਼ੀਸ਼ ਗੁਪਤਾ ਨਾਂ ਦਾ ਇੱਕ ਮੁੰਡਾ ਹੈ ਉਹਦੇ ਜਿਹੜੀ ਪੈਰ 'ਚ ਗੋਲੀ ਵੱਜੀ ਹੈ ਉਹ ਕਿਸੇ ਹੋਰ ਨੇ ਨਹੀਂ ਮਾਰੀ, ਉਹ ਗੋਲੀ ਸਾਡੀ ਪਲੈਨਿੰਗ ਦੇ ਨਾਲ ਵੱਜੀ ਹੈ।
ਜੀ,
ਔਰ ਉਹ ਪਲੈਨਿੰਗ ਦੇ ਵਿੱਚ ਕਹਿੰਦੇ ਕੌਣ ਕੌਣ ਆ ਸੀ, ਉਹ ਕਹਿੰਦੇ ਇੱਕ ਤਾਂ ਮੈਂ ਆਪ ਹੀ ਹਾਂ ਗੋਲਡੀ ਬਰਾੜ ਤੇ ਦੂਜਾ ਹੈਗਾ ਰੋਹਿਤ ਗੰਦਾਲਾ। ਅਸੀਂ ਦੋਨਾਂ ਨੇ ਕਹਿੰਦੇ ਜਿਹੜੀ ਹੈਗੀ ਪਲੈਨਿੰਗ ਕੀਤੀ ਹੈ, ਆਪਣੇ ਬੰਦਿਆਂ ਨੂੰ ਕਹਿ ਕੇ ਇਹਦੇ ਗੋਲੀ ਮਾਰੋ। ਇਹਨੂੰ ਮਾਰਨ ਵਾਸਤੇ ਨਹੀਂ ਗੋਲੀ ਮਾਰੀ, ਅਸਲ ਦੇ ਵਿੱਚ ਕਹਿੰਦੇ ਵੀ ਅਸੀਂ ਇਹਨੂੰ ਥੋੜਾ ਜਿਹਾ ਸਬਕ ਦੇਣ ਵਾਸਤੇ ਗੋਲੀ ਮਾਰੀ ਸੀ ਤੇ ਗੋਲੀ ਇਹਦੇ ਪੈਰ 'ਚ ਲੱਗ ਗਈ ਹੈ। ਉਹ ਕਹਿੰਦਾ ਵੀ ਇਸ ਕਰਕੇ ਜਿਹੜੀ ਹੈਗੀ ਸਾਡਾ ਜਿਹੜਾ ਅਨਮੋਲ ਬਿਸ਼ਨੋਈ ਹੈ, Lawrence Bishnoi ਦਾ ਭਰਾ, ਉਹਦੇ ਨਾਲ ਕੋਈ ਤਲਕ ਨਹੀਂ। ਇਹਦੇ ਸੰਬੰਧ ਵਿੱਚ ਕਹਿੰਦੇ ਅਸੀਂ ਆਪਣੇ ਸਾਰੇ ਭਰਾਵਾਂ ਨੂੰ ਇਨਫੋਰਮ ਕਰਤਾ ਕਿ ਆਪਣਾ ਇਹਦੇ ਨਾਲ ਕੋਈ ਤਲਕ ਨਹੀਂ। ਚੰਦੀ ਸਾਹਿਬ, ਰੌਲਾ ਤਾਂ ਇਹਨਾਂ ਦਾ ਖੈਪ ਹੈ, ਕਿਉਂਕਿ ਗੋਲਡੀ ਬਰਾੜ ਤੇ Lawrence Bishnoi ਉਸ ਵੇਲੇ ਦੇ ਦੋਸਤ ਸੀ ਜਦੋਂ ਇਹ ਚੰਡੀਗੜ੍ਹ ਦੇ ਵਿੱਚ ਪੜ੍ਹਦੇ ਹੁੰਦੇ ਸੀ। ਲਾਰੈਂਸ ਪਹਿਲਾਂ ਇਸ ਕੰਮ ਦੇ ਵਿੱਚ ਪੈ ਗਿਆ, ਗੋਲਡੀ ਬਰਾੜ ਦੇ ਕਜ਼ਨ ਦਾ ਗੁਰਲਾਲ ਸਿੰਘ ਬਰਾੜ ਹੈ, ਉਹਦਾ ਕਤਲ ਹੋ ਗਿਆ ਸੀ ਉਹ ਵੀ ਇਹਨਾਂ ਦੀ ਦੋਸਤੀ ਸੀ ਤੇ ਇਹਨਾਂ ਦੀ ਫਿਰ ਦੋਸਤੀ ਹੋਰ ਪੀਡੀ ਹੋ ਗਈ, ਉਹਦਾ ਬਦਲਾ ਲੈਣ ਵਾਸਤੇ ਫਿਰ ਉਹ ਵੀ ਬਦਲਾ ਇਹਨਾਂ ਨੇ ਲਿਆ ਇਸੇ ਸਮੇਂ ਦੌਰਾਨ ਹੀ ਜਿਹੜੀ ਹੈਗੀ ਆ ਵਿੱਕੀ ਮਿੱਡੂ ਖੇੜੇ ਦਾ ਕਤਲ ਹੋ ਗਿਆ ਸੀ ਤੇ ਵਿੱਕੀ ਮਿੱਡੂ ਖੇੜੇ ਦੇ ਕਤਲ ਦੇ ਵਿੱਚ ਨਾਮ ਬੋਲਦਾ ਸੀ ਸਿੱਧੂ ਮੂਸੇਵਾਲੇ ਦੇ ਇੱਕ ਮੈਨੇਜਰ ਦਾ, ਇਹਨਾਂ ਨੇ ਜ਼ਿਕਰ ਉਹਦਾ ਕੀਤਾ ਸੀ।
ਜੀ, ਜੀ। ਜੀ ਜੀ। ਹੂੰ।
ਬਾਅਦ ਦੇ ਵਿੱਚ ਚਰਚਾ ਚ ਉਦੋਂ ਆਏ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ, ਇਹਨਾਂ ਨੇ ਉਹ ਪ੍ਰਬੰਧ ਕੀਤਾ ਸਾਰਾ, ਕਿਵੇਂ ਤੁਸੀਂ ਦੇਖੋ ਵੀ ਇਹਨਾਂ ਨੇ ਉਹ ਜਿਹੜੇ ਆ ਬੰਦੇ ਹੈਕ ਕੀਤੇ ਤੇ ਉਹਨਾਂ ਬੰਦਿਆਂ ਨੇ ਆ ਕੇ ਉਹਨੂੰ ਕਤਲ ਕਰਤਾ।
ਹੂੰ।
ਉਸ ਵੇਲੇ ਵੀ ਜਿਹੜੀ ਹੈਗੀ ਹੈ ਇਹ ਦੋਨੋਂ ਜਣੇ ਇਕੱਠੇ ਸੀ ਔਰ ਇਹਦੀ ਜ਼ਿੰਮੇਵਾਰੀ ਵੀ ਜਿਹੜੀ ਹੈ ਗੋਲਡੀ ਬਰਾੜ ਨੇ ਲਈ ਹੈ।
ਬਿਲਕੁਲ।
ਪਿਛਲੇ ਦਿਨਾਂ ਦੇ ਵਿੱਚ ਇੱਕ ਸਿੱਧੂ ਮੂਸੇਵਾਲੇ ਬਾਰੇ ਜਿਹੜੀ ਡਾਕੂਮੈਂਟਰੀ ਆਈ ਹੈ, ਉਸ ਡਾਕੂਮੈਂਟਰੀ ਦੇ ਵਿੱਚ ਵੀ ਇਹਨਾਂ ਨੇ ਤਾਲਮੇਲ ਕੀਤਾ ਸੀ ਬੀਬੀਸੀ ਵਾਲਿਆਂ ਨੇ ਗੋਲਡੀ ਬਰਾੜ ਨਾਲ, ਤੇ ਗੋਲਡੀ ਬਰਾੜ ਨੇ ਮੰਨਿਆ ਵੀ ਹਾਂ ਅਸੀਂ ਹੀ ਸਿੱਧੂ ਮੂਸੇਵਾਲੇ ਨੂੰ ਮਾਰਿਆ ਹੈ ਔਰ ਨਾਲ ਉਹਨੇ ਇਹ ਵੀ ਗੱਲ ਕਹੀ ਹੈ ਕਿ ਮਾਲਵੇ ਦੇ ਕਿਸੇ ਪਿੰਡ ਦੇ ਵਿੱਚ ਇੱਕ ਟੂਰਨਾਮੈਂਟ ਹੋ ਰਿਹਾ ਸੀ ਤੇ ਉਸ ਟੂਰਨਾਮੈਂਟ ਦੇ ਉੱਤੇ ਇਹਨੇ ਜਾਣਾ ਸੀ, ਇਹਨੂੰ ਰੋਕਿਆ ਸੀ Lawrence Bishnoi ਨੇ ਕਿ ਤੂੰ ਉੱਥੇ ਨਹੀਂ ਜਾਣਾ, ਤੇ ਇਹ ਗਿਆ ਸੀ।
ਜੀ।
ਉਹ ਵੀ ਕਾਰਨ ਹੈ, ਵਿੱਕੀ ਮਿੱਡੂ ਖੇੜੇ ਵਾਲਾ ਵੀ ਕਾਰਨ ਹੈ ਪਰ ਇਹਨਾਂ ਦੇ ਨਾਲ ਨਾਲ ਜਿਹੜਾ ਬੰਦਾ ਇਹਨਾਂ ਨੇ ਬਾਬਾ ਸਿੱਦੀਕੀ ਵੀ ਮਾਰਿਆ ਕਰਵਾਇਆ, ਮਤਲਬ ਆਪ ਤਾਂ ਬਾਹਰ ਹੈ ਬਾਬਾ ਸਿੱਦੀਕੀ ਜਿਹੜਾ ਸਲਮਾਨ ਖਾਨ ਦੇ ਬਹੁਤ ਕਰੀਬ ਸੀ ਔਰ ਉਹ ਪਹਿਲਾਂ ਵਜ਼ੀਰ ਵੀ ਰਿਹਾ, ਐਮਐਲਏ ਵੀ ਰਿਹਾ ਨੈਸ਼ਨਲਿਸਟ ਕਾਂਗਰਸ ਪਾਰਟੀ ਦਾ, ਉਹਨੂੰ ਵੀ ਮਰਵਾਇਆ।
ਜੀ। ਜੀ ਜੀ।
ਤੇ ਕਈ ਵਾਰੀ ਅਟੈਕ ਜਿਹੜਾ ਹੈਗਾ ਉਹ ਸਲਮਾਨ ਖਾਨ ਦੇ ਘਰ ਦੇ ਉੱਤੇ ਵੀ ਹੋਇਆ ਸੀ, ਉਹਨੂੰ ਵੀ ਮਾਰਨ ਮਰਾਉਣ ਦੀ ਗੱਲ ਚੱਲਦੀ ਹੈ।
ਜੀ ਜੀ,
ਉਹਦੀਆਂ ਸਾਰੀਆਂ ਜ਼ਿੰਮੇਵਾਰੀਆਂ ਲੈਂਦੇ ਰਹੇ ਇਸ ਮਾਮਲੇ 'ਚ, ਕਿਉਂਕਿ Lawrence Bishnoi ਅੰਦਰ ਸੀ ਤੇ ਉਹਦਾ ਭਰਾ ਅਨਮੋਲ ਬਿਸ਼ਨੋਈ ਹੈ ਜਿਹੜਾ ਉਹ ਕੰਮ ਧੰਦਾ ਕਰਦਾ ਹੁੰਦਾ ਸੀ। ਅਨਮੋਲ ਬਿਸ਼ਨੋਈ ਦੇਸ਼ ਦੇ ਵਿੱਚੋਂ ਨਿਕਲ ਗਿਆ ਸੀ, ਉਹ ਫਿਰ ਬਾਹਰ ਵਿਦੇਸ਼ ਚਲਾ ਗਿਆ, ਸ਼ਾਇਦ ਅਮਰੀਕਾ ਦੇ ਵਿੱਚੋਂ ਫੜਿਆ ਗਿਆ ਸੀ। ਉੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਕਹਿੰਦੇ ਵੀ ਇਹ ਕਿਹਾ ਕਿ ਤੁਸੀਂ ਉਹਦੀ ਜ਼ਮਾਨਤ ਕਰਵਾਓ। ਜ਼ਮਾਨਤ ਜਿਹੜੀ ਪਤਾ ਲੱਗਾ Lawrence Bishnoi ਬੜ ਗਰਮੀ ਇਹ ਹੈ ਕਿ ਇਹਨਾਂ ਨੇ ਉਹਦੀ ਜ਼ਮਾਨਤ ਕਰਵਾਉਣ ਵਾਸਤੇ ਕੋਈ ਜਿਹੜੀ ਹੈ ਮਦਦ ਨਹੀਂ ਕੀਤੀ ਕਿਸੇ ਤੇ। ਹੁਣ ਸ਼ਾਇਦ ਉਹਦੀ ਜ਼ਮਾਨਤ ਹੋ ਗਈ ਹੋਵੇ, ਉਹਦਾ ਕਰਕੇ ਉਹ ਇਹਨਾਂ ਨਾਲ ਨਾਰਾਜ਼ ਹੋ ਗਏ ਤੇ ਨਾਰਾਜ਼ ਹੋਣ ਤੋਂ ਬਾਅਦ ਫਿਰ ਇਹ Lawrence Bishnoi ਤੇ Goldy Brar ਦੋ ਗਰੁੱਪਾਂ 'ਚ ਵੰਡੇ ਵੰਡੇ ਗਏ ਹੈ।
ਜੀ ਜੀ।
ਪੰਜਾਬ ਦੀਆਂ ਜਿਹੜੀਆਂ ਪੰਜਾਬ ਤੇ ਕੇਂਦਰੀ ਏਜੰਸੀਆਂ ਉਹ ਬੜੀਆਂ ਚੌਕਸ ਹੋ ਗਈਆਂ, ਉਹਨਾਂ ਦੇ ਵਿੱਚ ਕਾਫੀ ਚਿੰਤਾ ਹੈ ਕਿ ਜਿਹੜੀ ਇੱਕ ਹੋਰ ਭਰਾ ਮਾਰ ਜੰਗ ਸ਼ੁਰੂ ਹੋਣ ਵਾਲੀ ਹੈ, ਕਿਉਂਕਿ ਪੰਜਾਬ ਦੇ ਵਿੱਚ ਗੈਂਗਸਟਰਾਂ ਦੀ ਜਿਹੜੀ ਲੜਾਈ ਹੈ ਜੀ, ਉਹ ਚਾਹੇ ਆਪਾਂ ਜਿਹੜਾ ਹੈਗਾ ਬਬੀਹਾ ਗਰੁੱਪ ਹੋਵੇ ਤੇ ਚਾਹੇ Lawrence Bishnoi ਦਾ ਗਰੁੱਪ ਹੋਵੇ, ਇਹ ਗੈਂਗਸਟਰ ਹੀ ਗੈਂਗਸਟਰਾਂ ਨਾਲ ਲੜਦੇ ਆ ਤੇ ਮਰਦੇ ਆ। ਜਦੋਂ ਇਹ ਅਲੱਗ-ਅਲੱਗ ਹੁੰਦੇ ਆ ਉਦੋਂ ਵੀ ਤੇ ਲੜਦੇ ਤੇ ਮਰਦੇ ਆ। ਇੱਕ ਇਹਦੇ ਵਿੱਚ ਗੱਲ ਇੱਕ ਵੱਖਰੀ ਉਹਨੇ ਕਹੀ ਹੈ ਆਪਣੇ ਗੋਲਡੀ ਬਰਾੜ ਨੇ, ਉਹਨੇ ਕਿਹਾ ਕਿ ਮੇਰੇ ਤੇ ਜਿਹੜਾ ਇਹ ਇਲਜ਼ਾਮ ਲੱਗ ਰਿਹਾ ਹੈ ਕਿ ਮੈਂ ਖਾਲਿਸਤਾਨੀ ਹਾਂ, ਮੈਂ ਜਿਹੜਾ ਹੈਗਾ I S I ਨਾਲ ਜੁੜਿਆ ਹੋਇਆ, ਇਹ ਗੱਲ ਗਲਤ ਹੈ। ਮੇਰਾ I S I ਨਾਲ ਕੋਈ ਤਾਲੁਕ ਨਹੀਂ, ਮੇਰਾ ਪਾਕਿਸਤਾਨ ਨਾਲ ਕੋਈ ਤਾਲੁਕ ਨਹੀਂ, ਮੈਂ ਇੱਕ ਰਾਸ਼ਟਰਵਾਦੀ ਹਾਂ।
ਹੂੰ ਹੂੰ
ਅੱਜ ਜਿਹੜਾ ਹੁਣ ਰਾਸ਼ਟਰਵਾਦ ਦਾ ਪ੍ਰੇਮ ਜਾਗਿਆ ਚੰਨੀ ਸਾਹਿਬ, ਇਹ ਨਹੀਂ ਮੈਨੂੰ ਸਮਝ ਆਉਂਦੀ ਵੀ ਇਹ ਕਿਹੜੇ ਪਾਸੇ ਤੋਂ ਹੈ ਕਿਉਂਕਿ ਰਾਸ਼ਟਰਵਾਦ ਦੀ ਗੱਲ ਹੀ ਜਿਹੜੀ ਹੈਗੀ ਆ ਉਹ Lawrence Bishnoi ਕਰਦਾ ਹੈ।
ਜੀ,
Lawrence Bishnoi ਨੂੰ ਜਿਸ ਢੰਗ ਦੇ ਨਾਲ ਸਾਬਰਮਤੀ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ ਅਹਿਮਦਾਬਾਦ ਦੇ ਵਿੱਚ ਜਿਵੇਂ ਉਹਨੂੰ ਬਾਹਰ ਆਉਣ ਤੋਂ ਮਤਲਬ ਜਿਹੜੀ ਹੈਗੀ ਹੈ ਪ੍ਰੋਟੈਕਸ਼ਨ ਦਿੱਤੀ ਗਈ ਹੈ ਕਿ ਉਹ ਬਾਹਰ ਨਾ ਆਵੇ, ਉਹਨੂੰ ਨਾ ਮਾਰਿਆ ਜਾਵੇ, ਉਹ ਵੀ ਆਪਣੇ ਆਪ ਨੂੰ ਰਾਸ਼ਟਰਵਾਦੀ ਕਹਿੰਦਾ ਕਿ ਮੈਂ ਵੀ ਪੱਕਾ ਦੇਸ਼ ਭਗਤ ਹਾਂ।
ਜੀ,
Lawrence Bishnoi ਵੀ ਸ਼ਾਇਦ ਦਾ ਇਸੇ ਕਰਕੇ ਟਾਰਗੇਟ ਆ, ਬਹਾਨਾ ਦਾ ਭਾਵੇਂ ਕਾਲੇ ਹਿਰਨ ਦਾ ਬਣਾਇਆ ਕਿ ਕਾਲਾ ਹਿਰਨ ਮਾਰਿਆ, ਲੇਕਿਨ ਕਿਉਂਕਿ ਜਿਹੜਾ ਸਲਮਾਨ ਖਾਨ ਹੈ, ਸਲਮਾਨ ਖਾਨ ਇੱਕ ਘੱਟ ਗਿਣਤੀ ਭਾਈਚਾਰੇ ਦੇ ਵਿੱਚੋਂ ਆਉਂਦਾ ਹੈ ਤੇ ਘੱਟ ਗਿਣਤੀ ਭਾਈਚਾਰੇ ਨਾਲ ਛੱਤੀ ਦਾ ਅੰਕੜਾ ਜਿਵੇਂ ਆਪਾਂ ਨੂੰ ਪਤਾ ਕੁਝ ਲੋਕਾਂ ਦਾ ਹੈਗਾ, ਉਹ ਵੀ ਇਸਤੇਮਾਲ ਕੀਤਾ ਜਾ ਰਿਹਾ। ਹੁਣ ਇਹ ਜਿਹੜੀ ਇਹਨੂੰ ਦੇਸ਼ ਭਗਤੀ ਜਾਗੀ ਹੈ ਗੋਲਡੀ ਬਰਾੜ ਰਾਸ਼ਟਰਵਾਦ ਵਾਲੀ, ਇਹ ਮੇਰੇ ਸਮਝ ਤੋਂ ਬਾਹਰ ਹੈ।
ਜੀ
ਚੰਨੀ ਸਾਹਿਬ।
ਆ ਢਿੱਲੋਂ ਸਾਹਿਬ, ਬੀਜੇਪੀ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਬੱਚੇ ਅੰਗਰੇਜ਼ੀ ਸਿੱਖਣ, ਰਾਹੁਲ ਗਾਂਧੀ ਨੇ ਇਲਜ਼ਾਮ ਲਾਇਆ ਜੀ।